ਸਮਾਣਾ ਸਦਰ ਪੁਲਿਸ ਵੱਲੋਂ ਇੱਕ ਕਥਿਤ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਅੱਠ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ। ਕਥਿਤ ਆਰੋਪੀ ਨੇ ਦੱਸਿਆ ਕਿ ਇਹ ਮੈਂ ਲੈ ਕੇ ਆਇਆ ਹਰਿਆਣਾ ਤੋਂ ਔਰ ਕੈਥਲ ਜ਼ਿਲ੍ਹੇ ਦਾ ਨਿਵਾਸੀ ਹੈ। ਕੈਥਲ ਜ਼ਿਲ੍ਹੇ ਦੇ ਗੂਹਲਾ ਥਾਣੇ ਦਾ ਪਿੰਡ ਹੈ ਦੱਬਣਖੇੜੀ, ਉੱਥੇ ਦਾ ਇਹ ਨਿਵਾਸੀ ਹੈ। ਇਸ ਤੋਂ ਅੱਠ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ ਔਰ ਸਮਾਣਾ ਸਦਰ ਪੁਲਿਸ ਲਗਾਤਾਰ ਇਹ ਤੱਤਵਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ। ਲਗਾਤਾਰ ਕੱਲ ਵੀ ਪੁਲਿਸ ਨੂੰ ਇੱਕ ਕਥਿਤ ਆਰੋਪੀ ਤੋਂ ਦੋ ਸੌ ਗ੍ਰਾਮ ਅਫੀਮ ਬਰਾਮਦ ਹੋਈ ਸੀ, ਅੱਜ ਅੱਠ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ। ਇਸ ਦੇ ਖਿਲਾਫ ਇਹਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ ਔਰ ਮੁਕੱਦਮਾ ਦਰਜ ਕਰਕੇ ਰਿਮਾਂਡ ਦੀ ਮੰਗ ਵੀ ਪੁਲਿਸ ਅਦਾਲਤ ਤੋਂ ਕਰੇਗੀ। ਪੁਲਿਸ ਅਧਿਕਾਰੀ ਸਦਰ ਸਮਾਣਾ ਅਵਤਾਰ ਸਿੰਘ ਜੀ ਹੈ।
ਇਸ ਅ, ਨਸ਼ਿਆਂ ਦੀ ਅਵ- ਉਹਦੇ ਸੰਬੰਧ ਵਿੱਚ ਸਾਡੇ ਮਾਨਯੋਗ ਐਸਐਸਪੀ ਸਰਾ ਵਰਨ ਸ਼ਰਮਾ ਵੱਲੋਂ ਮੁਹਿੰਮ ਵਿੱਢੀ ਹੋਈ ਆ, ਜਿਸ ਸੰਬੰਧ ਵਿੱਚ ਸਾਡੀ ਮੈਡਮ ਅ, ਨੇਹਾ ਅਗਰਵਾਲ ਦੀ ਰਹਿਨੁਮਾਈ ਹੇਠ ਡੀਐਸਪੀ ਸਾਹਿਬ ਦੀ, ਉਸ ਸੰਬੰਧੀ ਕੱਲ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਮਵੀ ਕਲਾਂ। ਉਹ ਇੱਕ ਸਵਿਫਟ ਕਾਰ ਜੋ ਆਪਣੇ ਮ- ਮਰੌੜੀ ਸਾਈਡ ਜੋ ਆਉਂਦਾ ਸੜਕ ਆਉਂਦੀ ਹੈ ਲਿੰਕ ਰੋਡ, ਉਹ ਤੇ ਉਹ ਉੱਪਰੋਂ ਚੜ੍ਹ ਕੇ ਮੇਨ ਰੋਡ ਤੇ ਚੜ੍ਹੀ ਸੀ। ਉਸ ਸੰਬੰਧੀ ਸਾਡੀ ਨਾਕਾਬੰਦੀ ਦੇ ਦੌਰਾਨ ਗੱਡੀ ਨੂੰ ਰੋਕ ਕੇ ਚੈੱਕ ਕੀਤਾ, ਜਿਹਦਾ ਨਾਂ ਪਤਾ ਪੁੱਛਿਆ, ਜਿਸ ਨੇ ਆਪਣਾ ਤਰਨਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਅ, ਅ, ਦੱਬਣ ਖੇੜੀ, ਹ- ਸਟੇਟ ਹਰਿਆਣਾ ਦੱਸਿਆ, ਜਿਹਦੀ ਸ਼ੱਕ ਦੀ ਬਣਾ ਤੇ ਉਹਦੀ ਗੱਡੀ ਦੀ ਤਲਾਸ਼ੀ ਲੈਣ ਤੇ ਉਸਦੇ ਡੈਸ਼ਬੋਰਡ ਵਿੱਚੋਂ ਸਾਨੂੰ ਜਿਹੜੀ ਹੈਗੀ ਆ ਅਫੀਮ ਬਰਾਮਦ ਹੋਈ ਜਿਹਦੇ ਕੋਲ ਉਹ ਅੱਠ ਸੌ ਗ੍ਰਾਮ ਜੀ।
ਕਿੰਨੀ ਕੁਆਂਟੀਟੀ?
ਉਸ ਸੰਬੰਧੀ ਅ, ਉਸ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਬਿਆਲੀ ਦਰਜ ਰਜਿਸਟਰ ਕਰਕੇ ਅਗਲੀ ਤਫਤੀਸ਼ ਸ਼ੁਰੂ ਕੀਤੀ ਗਈ ਆ ਤੇ ਜਿਸ ਸੰਬੰਧੀ ਸਾਨੂੰ ਹੋਰ ਵੀ ਹੋਣ ਦੇ ਖੁਲਾਸਾ ਇਹਨਾਂ ਕੋਲ।
ਪਿਛਲੇ ਬੈਕਗ੍ਰਾਉਂਡ ਕੋਈ ਉੱਤੇ?
ਇਸ ਸੰਬੰਧੀ ਇਹਦੇ ਬੈਕਗ੍ਰਾਉਂਡ ਦੇ ਦੌਰਾਨ ਇਹਦੇ ਖਿਲਾਫ ਇੱਕ ਤੋਂ ਪਹਿਲਾਂ ਇੱਕ ਮੁਕੱਦਮਾ ਅ, ਹੈਗਾ। ਉਸ ਸੰਬੰਧੀ ਸਾਡਾ ਹਲੇ ਇਹਦਾ ਅਸਲੀ ਰਿਕਾ- ਰਿਕਾਰਡ ਜਿਹੜਾ ਖੰਗਾਲਿਆ ਜਾ ਰਿਹਾ।
ਤਰਨਜੀਤ ਸਿੰਘ, ਉਹ ਪਤਾ ਨਹੀਂ ਜੀ।
ਹੈ ਹਰਿਆਣਾ ਤੋਂ?
ਹਾਂ ਜੀ।
ਅੱਛਾ, ਇਹ ਕਿੰਨੀ ਵਾਰ ਲੈ ਗਏ ਪਹਿਲਾਂ?
ਪਹਿਲੀ ਵਾਰੀ। ਅੱਠ ਜੀ, ਬਸ ਜੀ, ਹੁਣ ਹੀ ਪਹਿਲੀ ਵਾਰੀ ਲਿਆ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.